ਵੈਗੁਰ ਜੀ ਆਖਾਲਸਾ ਵੈਗੁਰ ਜੀ ਦੀ ਫਤਿਹ ਜਿਵੇਂ ਕਿ ਪੰਜਾਬੀ ਤੁਹਾਨੂੰ ਪਤਾ ਕਿ ਮੈਂ ਪੰਜਾਬ ਦੀ ਯਾਤਰਾ ਦੇ ਉੱਤੇ ਪੰਜਾਬ ਪੰਜਾਬੀ ਤੋਂ ਬੱਚਾ ਯਾਤਰਾ ਦੇ ਹੇਠ ਤੁਰਿਆ ਹੋਇਆ ਅਸੀਂ ਰੋਜ਼ ਪਿੰਡਾਂ ਜਾ ਰਹੇ ਆ ਜਿੱਥੇ ਰਾਤ ਪੈਂਦੀਆਂ ਰੁਕਦੇ ਆ ਜਿਹੜੀ ਨਵੀਂ ਗੱਲ ਸਾਹਮਣੇ ਆਈ ਹੈ ਧਿਆਨ ਦਿਓ ਜੇ ਮੈਂ ਐਸੀ ਪਿੰਡਾਂ ਅੱਜ ਪਹਿਲਾਂ ਇਹ ਗੱਲ ਬੋਲੀ ਆ ਲੋਕਾਂ ਨੂੰ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਖਿਲਾਫ ਤਰ੍ਹਾਂ ਤਰ੍ਹਾਂ ਦੇ ਪ੍ਰਾਪੇ ਗੰਦੇ ਹੋਣਗੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਛੱਡੀਆਂ ਜਾਣਗੀਆਂ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਾਂ ਇਹ ਕਹਿਣ ਦੀ ਕੋਸ਼ਿਸ਼ ਫਲਾਨੀ ਤਰ੍ਹਾਂ ਨੇ ਛੜਤਾ ਇਹ ਹਰ ਸਿਮਰਤ ਨੂੰ ਜਿਤਾਉਣ ਆ ਗਿਆ ਇਹ ਕਹਾ ਜਪਵੰਤਰਾ ਛੱਡਿਆ ਹੋਇਆ ਜਾਂ ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਇਹ ਕਿਸੇ ਨੂੰ ਪੈਸੇ ਲੈ ਕੇ ਖੜਾ ਹੋ ਗਿਆ ਇਹ ਪੈਸੇ ਲੈ ਕੇ ਵਹਿ ਜੂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣ ਦਾ ਨਵੀਂ ਗੱਲ ਜਿਹੜੀ ਸਾਹਮਣੇ ਆਈਏ ਧਿਆਨ ਦਿਓ ਆ ਦੇਖੋ ਐਸ ਨੌਜਵਾਨ ਨੂੰ ਕੀ ਨਾਮ ਵੀਰੇ ਤਰਾ ਹਰਮਨਦੀਪ ਸਿੰਘ ਇਹ ਹਰਮਨਦੀਪ ਸਿੰਘ ਆ ਪਿੰਡ ਤੰਗਰਾਲੀ ਪਿੰਡ ਹੈ ਜਿਲ੍ਹਾ ਬਰਿੰਡਾ ਤਲਵੰਡੀ ਸਾਬੋ ਦਾ ਪਿੰਡ ਹੈ ਇਹਨੂੰ ਤੜਕੇ ਫੋਨ ਆਇਆ ਆ ਨੰਬਰ ਤੋਂ 79 48 20 39 45 ਤੇ ਟ੍ਰੂ ਕਾਲਰ ਦੇ ਉੱਤੇ ਭਰਿਆ ਹੋਇਆ ਲੱਖਾ ਸਦਾਨਾ ਦੇਖੋ ਚਾਲਾਂ ਦੇ ਕਿਵੇਂ ਚੱਲੇ ਚੁੱਕੇ ਆ ਵੀ ਟ੍ਰੂ ਕਾਲਰ ਦੇ ਲੱਖਾ ਆਦਾਨਾ ਭਰਿਆ ਇਹਨੂੰ ਮੈਨੂੰ ਅੱਜ ਰਸੀਵਲ ਨੂੰ ਫੋਨ ਆਇਆ ਨੰਬਰ ਇਦਾਂ ਲੱਗਦਾ ਹੈ ਇਹ ਨੰਬਰ ਇਹ ਕੀ ਕਿਹਾ ਗਿਆ ਤੁਮ ਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਕਾਂਗਰਸ ਨੂੰ ਵੋਟ ਪਾਣੀ ਹੈ ਤੇ ਇੱਕ ਨਾ ਕੋ ਅਕਾਲੀ ਨੂੰ ਪਾਣੀ ਹੈ ਦੋਨੋਂ ਨੂੰ ਇਸ ਤਰ੍ਹਾਂ ਬੋਲ ਰਹੇ ਸੀ ਇਹ ਜਦੋਂ ਚਾਰ ਤੇ ਇਹਨਾਂ ਨੇ ਚਾਰੇ ਪਾਰਟੀ ਦੇ ਨਾਮ ਲੈ ਤੇ ਉਸ ਤੋਂ ਬਾਅਦ ਆਟੋਮੈਟਿਕਲੀ ਕਾਲ ਕੱਟ ਹੋ ਗਈ ਅੱਛਾ ਹਮ ਇਹ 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 ਮੇਰਾ ਨਾਮ ਭਰਨ ਦਾ ਮਕਸਦ ਦੇਖੋ ਕੀ ਆ ਤ੍ਰਿਊ ਕਲਰ ਦੇ ਉੱਤੇ ਇਹਨੇ ਤ੍ਰਿਊ ਕਲਰ ਨੇ ਚੱਕਿਆ ਜਿਹੜਾ ਨਾਂ ਚੱਕਿਆ ਇਹ ਫੋਨ ਨੇ ਉਹ ਲੱਖਾ ਸਿਧਾਣਾ ਚੱਕਿਆ ਇਹ ਲੱਗਦਾ ਨਹੀਂ ਲਾ ਕੇ ਵੀ ਇਹ ਦੇਖਦੇ ਆ ਇਹ ਲੱਗ ਨਹੀਂ ਰਿਹਾ ਨਹੀਂ ਬੈਗ ਨਹੀਂ ਲੱਗਦਾ ਤੁਹਾਨੂੰ ਵੀ ਮਿਲਦਾ ਨਹੀਂ ਲੱਗਦਾ ਇਹ ਬੈਗ ਹੈ ਹੈ ਬੈਗ ਨਹੀਂ ਲੱਗਦਾ ਹੁੰਦਾ ਕਿ ਮਟਰ ਵਾਲਾ ਵੇਚ ਮਤਲਬ ਦਾ ਵੀ ਇਹ ਦੱਸੋ ਵੀ ਮੈਂ ਕਿਸ ਆਦਾ ਸਵਿਚ ਡਾਟ ਸਬੂਟਰੀ ਦੱਬੀ ਦੀ ਦਸੂਰੇ ਮੈਂ ਕਿਸੇ ਨੰਬਰ 'ਤੇ ਹਾਂ ਸੋ ਇਹ ਜੀਆਂ ਚਾਲਾਂ ਤੋਂ ਮੇਰਾ ਵੀਰ ਬਚਿਓ ਇਹ ਬੜਾ ਕੁਝ ਕਿਉਂਕਿ ਸਾਰਾ ਕੁਝ ਇਹਨਾਂ ਦੇ ਹੱਥ 'ਚ ਆ ਬਾਈ মিডিਆ ਇਹਨਾਂ ਦੇ ਹੱਥ 'ਚ ਆ ਜੋ ਮਰਜ਼ੀ ਪ੍ਰਚਾਰ ਕਰਾ ਦੇਣਾ ਆ ਸਾਰਾ ਜਿਹੜਾ ਸਿਸਟਮ ਹੈ ਜਿਵੇਂ ਮਰਜ਼ੀ ਚਲਾ ਦੇਣ ਇਹ ਜੋ ਮਰਜ਼ੀ ਸ਼ੁਰਲੀ ਛੱਡ ਦੇਣਾ ਮੈਂ ਕਿਨੂ ਕਿਨੂ ਸਪੱਸ਼ਟੀ ਕਰ ਦਿੰਦਾ ਫਿਰੂੰਗਾ ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ ਸੁਚੇਤ ਰਹੋ ਚਕੰਨੇ ਰਹੋ ਮੇਰੇ ਖਿਲਾਫ ਇਹ ਕੋਈ ਵੀ ਸ਼ਰਜੰਤਰ ਰੱਖ ਸਕਦੇ ਆ ਕੋਈ ਵੀ ਕਹਾਣੀ ਮੇਰੇ ਖਿਲਾਫ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਸਕਦੇ ਆ ਆਹ ਹੁਣ ਏਡੀ ਵੱਡੀ ਗੱਲ ਹੈ ਇਸ ਨੌਜਵਾਨ ਨੇ ਫੋਨ ਸੁਣਿਆ ਮੰਨ ਲਓ ਇਹਨੇ ਟਰੂ ਕਲਰ ਤੋਂ ਮੇਰਾ ਨਾਂ ਚੱਕਿਆ ਲੱਖਾ ਸਟਾਣਾ ਇਹਨੂੰ ਜਾਂ ਹੋਰ ਜਿੰਨਾਂ ਨੂੰ ਫੋਨ ਜਾਊਗਾ ਇਹ ਤਾਂ ਇਹ ਸੋਚਣਗੇ ਵੀ ਲਖੇ ਸਢਾਣੇ ਦਾ ਫੋਨ ਆਇਆ ਹੈ ਜਾਂ ਲਖੇ ਸਢਾਣੇ ਨਾਲ ਉਹਦੇ ਬੰਦੇ ਦਾ ਆਇਆ ਹੈ ਵੀ ਉਹ ਪੁੱਛਦਾ ਫਿਰਦਾ ਵੀ ਕਿਹਨੂੰ ਵੋਟ ਪਾਉਂਗੇ ਦਾ ਮਤਲਬ ਵੀ ਕਿਸੇ ਪਾਰਟੀ ਦੇ ਹੋਸਣਾ ਕੱਲ ਨੂੰ ਕੋਈ ਇੰਟਰਵਿਊ ਕਲਰ ਮੇਰੇ ਨਾਂ ਪਰ ਹੋਇਆ ਹੈ ਇਹ ਕਹਿ ਦੇਣਾ ਵੀ ਤੁਸੀਂ ਕਾਲੀ ਦਾ ਨੂੰ ਵੋਟ ਪਾ ਦਿਓ ਤੁਸੀਂ ਕਾਂਸ ਦਾ ਨੂੰ ਵੋਟ ਪਾ ਦਿਓ ਤੁਸੀਂ ਭਾਜਪਾ ਨੂੰ ਵੋਟ ਪਾ ਦਿਓ ਤੁਸੀਂ ਧੜੂ ਨੂੰ ਵੋਟ ਪਾ ਦਿਓ ਕੁਝ ਵੀ ਕਹਿ ਸਕਦੇ ਆ ਸੋ ਮੇਰਾ ਵੀਰੇ ਸੁਚੇਤ ਰਹੋ ਚਕੰਨੇ ਰਹੋ ਤਾ ਤਾਨੂੰ ਇੱਕ ਉਦਰਤੀ ਮੈਸਪਿੰਡ ਆਇਆ ਸੀ ਅੱਜ ਕਿ ਨੌਜਵਾਲੇ ਨੂੰ ਦੱਸ ਤਾ ਕਹਿੰਦਾ ਬਾਈ ਮੈਨੂੰ ਤੇਰੇ ਆ ਨੌ ਵਾਲੇ ਤੋਂ ਫੋਨ ਆਇਆ ਤੋ ਧੰਨਵਾਦ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ